ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੀ ਸੋਚ ਸੰਸਥਾ ਰਜਿਸਟਰ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਅਤੇ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਲਗਾਤਾਰ ਜਾਰੀ ਹੈ। ਇਸ ਤਹਿਤ ਮਾਨਸਾ ਦੇ ਪਿੰਡ ਖੋਖਰ ਕਲਾਂ ਵਿਖੇ ਡੇਰਾ ਸੱਚਖੰਡ ਬੱਲਾਂ ਦੇ ਮੌਜੂਦਾ ਗੱਦੀ ਨਸ਼ੀਨ ਸਤਿਗੁਰ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੇ ਆਸ਼ੀਰਵਾਦ ਸਦਕਾ ਹਰਿ ਦੇ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਗਈ। ਸੰਸਥਾ ਵੱਲੋਂ ਸਮੂਹ ਰਵਿਦਾਸੀਆ ਸਮਾਜ ਨੂੰ ਜਿੱਥੇ ਇਸ ਤੇ ਵਧਾਈ ਦਿੱਤੀ ਗਈ, ਉੱਥੇ ਹੀ ਸੰਸਥਾ ਵੱਲੋਂ ਆਪਣੇ ਸਮਾਜ ਦੀ ਸੇਵਾ ਵਿੱਚ ਅਹਿਮ ਯੋਗਦਾਨ ਪਾਉਣ ਵਾਲੇ ਆਜ਼ਾਦ ਟੀਵੀ ਅਤੇ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਦਾ ਵੀ ਧੰਨਵਾਦ ਕੀਤਾ।
ਜੈ ਗੁਰਦੇਵ, ਧੰਨ ਗੁਰਦੇਵ ਜੀ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸੋਚ ਸੰਸਥਾ ਵੱਲੋਂ ਜ਼ਿਲ੍ਹਾ ਮਾਨਸਾ ਦੇ ਵਿੱਚ ਖੋਖਰ ਕਲਾਂ ਪਿੰਡ ਨੂੰ ਜਿਹੜਾ ਹਰਿ ਦਾ ਨਿਸ਼ਾਨ ਸਾਹਿਬ ਦਿੱਤਾ ਜਾ ਰਿਹਾ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਸੋਚ ਸੰਸਥਾ ਵੱਲੋਂ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਦੀ ਰਹਿਨੁਮਾਈ ਹੇਠ ਭੇਜਿਆ ਜਾ ਰਿਹਾ ਆ। ਅਮਰ ਸ਼ਹੀਦ ਸੰਤ ਰਾਮਾਨੰਦ ਸੋਚ ਸੰਸਥਾ ਵੱਲੋਂ ਰਵਿਦਾਸੀਆ ਕੌਮ ਲਈ, ਰਵਿਦਾਸੀਆ ਸਮਾਜ ਲਈ ਪ੍ਰਚਾਰ ਪ੍ਰਸਾਰ ਕੀਤੀ ਹੋਈ ਆ ਔਰ ਸਤਿਗੁਰੂ ਸਵਾਮੀ ਸਰਵਨਦਾਸ ਜੀ ਡੇਰਾ ਸੱਚਖੰਡ ਬੱਲਾਂ, ਕੀ ਕਹਿਣ ਦੀਆਂ ਗੱਲਾਂ, ਤੇ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੇ ਸੋਚ ਸੰਸਥਾ ਵੱਲੋਂ ਜਿਹੜਾ ਸੁੱਖ ਸਾਗਰ ਕੱਲ੍ਹ ਲੰਗਰ ਲਗਾਇਆ ਗਿਆ ਸੀ ਤੇ ਅੱਜ ਜਿਹੜੇ ਹਰਿ ਦੇ ਨਿਸ਼ਾਨ ਸਾਹਿਬ ਮਾਨਸਾ ਭੇਜੇ ਜਾ ਰਹੇ ਆ ਜੀ ਪਿੰਡ ਖੋਖਰ ਕਲਾਂ ਵਿੱਚ। ਜੈ ਗੁਰਦੇਵ, ਧੰਨ
ਧੰਨ ਗੁਰਦੇਵ ਜੀ।
ਜਿਹੜੀ ਮੱਲ ਮਾਰ ਕੇ ਮੱਲ ਮਾਰ ਕੇ ਬੈਠੀ ਆ। ਕੋਈ ਨੀ, ਕੋਈ ਨੀ, ਸਭ ਕੁਛ ਮਾਲਕਾਂ ਦਾ ਹੀ ਆ। ਜਿੱਦਾਂ ਮੈਂ ਨਿਕਲਣ ਲੱਗੀ ਤੇ ਮੈਂ ਫਿਰ ਚੱਕ ਦੌੜੀ ਹੋਣਾ ਸੀ ਇੱਕ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।